ਬਾਗਾਪੁਰਾਣਾ ਸ਼ਹਿਰ ਚ ਚੋਰੀ ਦੀਆਂ ਵਾਰਦਾਤਾਂ ਨੇ ਪਾਰੀਆਂ ਦੀਆਂ ਨੀਂਦਾਂ ਕੀਤੀਆਂ ਹਰਾਮ ਤਿੰਨ ਦਿਨਾਂ ਵਿੱਚ 10 ਦੇ ਕਰੀਬ ਲਗਾਤਾਰ ਹੋਈਆਂ ਚੋਰੀਆਂ ਚੋਰ ਬੇਖੌਫ ਕਰ ਰਹੇ ਹਨ ਚੋਰੀਆਂ ਪੁਲਿਸ ਪ੍ਰਸ਼ਾਸਨ ਦੇ ਦਾਅਵਿਆਂ ਦੀ ਨਿਕਲੀ ਫੂਕ ਆਓ ਤੁਹਾਨੂੰ ਲੈ ਚਾਲਦੇ ਹਾਂ ਪੂਰੀ ਖਬਰ ਵੱਲ ਜਿੱਥੇ ਬਾਗਾਪੁਰਾਣਾ ਸ਼ਹਿਰ ਅੰਦਰ ਵੱਡੇ ਪੱਧਰ ਤੇ ਚੋਰੀਆਂ ਅਤੇ ਡਕੈਤੀਆਂ ਦੀਆਂ ਘਟਨਾਵਾਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ ਜਿਸ ਨੂੰ ਲੈ ਕੇ ਲੋਕਾਂ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ ਦੱਸਣਾ ਬੰਦਾ ਹੈਗੇ ਨੰਗੀ 5 ਜਨਵਰੀ ਨੂੰ ਮੋਦਕੀ ਰੋਡ ਤੇ ਸੈਲਰ ਆਰਥ પેટ્રોલ ਪੰਪਾਂ ਤੇ ਚੋਰਾਂ ਨੇ ਡਾਕਾ ਮਾਰਿਆ ਸੀ ਅਤੇ ਉਸ ਤੋਂ ਬਾਅਦ ਬੀਤੀ 7 ਜਨਵਰੀ ਕਰੀਬ 4 ਵਜੇ ਮਿਲੀ ਜਾਣਕਾਰੀ ਮੁਤਾਬਕ ਚੋਰਾਂ ਨੇ ਨਿਹਾਲ ਸਿੰਘ ਵਾਲਾ ਰੋਡ ਅਤੇ ਮਾਣੂਕੇ ਵਿਖੇ ਸੈਲਰਾਂ પેટ્રોલ ਪੰਪਾਂ ਨੂੰ ਨਿਸ਼ਾਨਾ ਬਣਾ ਕੇ ਚਾਰ ਜਗ੍ਹਾ ਤੇ ਚੋਰੀਆਂ ਕੀਤੀਆਂ ਹਨ ਜਿਸ ਨਾਲ ਮਾਲਕਾਂ ਦਾ ਭਾਰੀ ਨੁਕਸਾਨ ਹੋਇਆ ਹੈ ਅਤੇ ਵਪਾਰ ਮੰਡਲ ਵੱਲੋਂ ਪ੍ਰਸ਼ਾਸਨ ਦੇ ਖਿਲਾਫ ਆਪਣਾ ਰੋਸ ਵੀ ਜਤਾਇਆ ਜਾ ਰਿਹਾ ਹੈ ਇਹ ਵੀ ਪਤਾ ਲੱਗਿਆ ਹੈ ਕਿ दी सेफ भी के ले गए हान। होर नविया आते ताजा देखने ले जुड़े रहो चैनल नाल क्या नाम नाम है? मेरा का पे काम करते हो? मैं पंकज सेंटर बदमाश इतो आए थे नौ दस उन्होंने पहले सटर उछकाने की कोशिश की जब उन्होंने उछका नहीं पाया तो उन्हें पिछले गेट था लोहे का उन्होंने दीवार के गिरा दिया गेट और उन्होंने साठ पैंठ हजार रूपए ले गए और तो मेरा मोबाइल ले गए और मैं मेरे ती मेरे तीन लोग था मैं तीन लोगों को बहुत मारा उन्होंने और किसी चोट चोटे भी आई हैं हाँ चोटे भी आई हैं मेरे जो ताऊ जी है उनको भी चोटा आ गई है तो मेरे को भी मारा तो पैर में भी लगा है क्या हथियार थे उनके पास उनके पास हथियार डंडा तो भी थे धारदार औजार भी थे और और जब मैं ज्यादा कुछ करने लगा तो बोलने लगे कि मैं गोली मार दूंगा तो, तो आगे सबसे पहले उन्होंने क्या किया उन्होंने गेट खोला गेट खोलने के बाद वो सीधा मानने लगे धार दार औजालय थे तो मैंने मैंने कहा भाई मारो नहीं तो उन्होंने उन्होंने तिजोड़ी मैं रोपे वो सब छीन ले मेरे मोबाइल भी छीन लिया और तो यहाँ की मैंने एक सो बारह नंबर पर कॉल की चार बज के पांच मिनट पर कोई रेस्पॉन्सिबिलिटी नहीं मिली उस पुलिस को कितने बजे सूचित किया मैंने चार बज के पाँच मिनट सूचित किया है पुलिस को तो अब मालिक को फोन किया मालिक कितने बजे आए मालिक पुलिस के साथ ही में आए लमसम वही पौने पाँच पाँच बजे करीब वो इतने बीस पच्चीस मिनट लगे रहे हो, तोड़ने में गेट एट बीस पच्चीस मिनट इतना अगर पुलिस आ जा जाती तो वो फट जाते ही तो आ, किस चीज पे आए थे पता चला किस चीज पे क्या वो रुपया लुट ले गए और नहीं नहीं व्हीकल कौन से पे आए थे कैसे आए थे यहाँ पे कैसे पता चला? मोटरसाइकिल से भी थे और फोर व्हीलर से भी थे मेरे एक मेरे क्या नाम है जी आपका मेरा अनिल सिंह। अनिल यहाँ पे एक घटना हुई है आ, कौन सा पंपर कहाँ पे पंकज सेंटर घोलिया कला न्याल सिंह वाला रोड बागा पुराना ਤੇ ਮੇਰੇ ਪਾਸ ਫੋਨ ਆਇਆ ਬੰਦੇ ਆਦੇ ਕਿ ਚੋਰ ਆ ਗਏ ਇਧਰ ਖੜਕਾ ਹੋਇਆ ਤਾਂ ਮੈਂ ਫੋਨ ਲਾ ਕੇ ਮੈਂ 4:00 ਵਜੇ ਲਗੋਂ 15 ਮਿੰਟ ਹੋਏਗੇ ਤੇ ਮੇਰੇ ਕੋਲੇ ਫੋਨ ਆਇਆ ਫਿਰ ਮੈਂ ਤੁਰੰਤ ਦੂਜੀ ਸੁਬਾ ਨੂੰ ਲਾਇਆ ਫੋਨ ਉਸਕੇ ਬਾਅਦ ਫਿਰ ਬਾਉ ਗੇ ਅੰਦਰ ਮੈਂ ਪ੍ਰਸ਼ਾਸਨ ਨੂੰ ਲਾਇਆ ਇਧਰ ਵੀ ਬੰਦੇ ਨੇ ਪ੍ਰਸ਼ਾਸਨ ਨੂੰ ਫੋਨ ਲਾਇਆ ਪ੍ਰਸ਼ਾਸਨ ਨੇ ਕੋਈ ਫੋਨ ਨਹੀਂ ਚੁੱਕਿਆ ਗਲਬਾਤ ਇੱਕ ਦੋ ਮਿੰਟ ਬਾਅਦ ਚ ਦੁਬਾਰਾ ਲਾਇਆ ਤab ਕਹਿੰਦੇ ਥੋੜੀ ਦੇਰ ਮਾ ਉਸਕੇ ਬਾਅਦ ਕਹਿੰਦੇ ਘਟੋ ਘਟ 30 35 ਮਿੰਟ ਬਾਅਦ ਚਾਹੀਏ ਤਬ ਤੱਕ ਬਾਗੂ ਆ ਉਹ ਬਾਅਦ ਚ ਮੈਂ ਨੱਥੂ ਕੇ ਚਲੇ ਬਾਗੂ ਬਾਪ ਬਾਗੂ ਬਾਗਿਆਪੁਰਾਣਾ ਤਾਂ ਉਸਕੇ ਬਾਅਦ ਹਮ ਲੋਗ ਆਏ ਤਬ ਤੱਕ ਉਹ ਨਿਕਲ ਚੁੱਕੇ ਹੀ ਥੇ ਕਿਤਨੇ ਆਦਮੀ ਥੇ ਉਹ ਪੰਜ ਅੰਦਰ ਬੜੇ ਸੀ ਇੱਕ ਬੰਦੇ ਕਹਿੰਦੇ ਚਾਰ ਪੰਜ ਬਾਹਰ ਸੀ ਤਾਂ ਕੀ ਕੀਤਾ ਉਹਨਾਂ ਨੇ ਆ ਕੇ ਅੰਦਰ ਉਹਨਾਂ ਨੇ ਸਾਰਾ ਕੁਝ ਅੰਦਰ ਗੇਟ ਤੋੜ ਕੇ ਅੰਦਰ ਸਾਰਾ 60 60000 ਰੁਪਏ ਕੈਸ਼ ਸੀ ਉਹ ਲੈ ਕੇ ਬੰਦਿਆਂ ਨੇ ਕੁੱਟਿਆ ਮੇਰੇ ਮੁਲਾਜ਼ਮ ਤਿੰਨ ਸੀ ਉਹਨਾਂ ਨੂੰ ਕੁੱਟਿਆ ਮੈਂ ਫਿਰ ਬਚਾਈ ਤੋ ਸੀਸੀਟੀਵੀ ਲਗਾਤਾ ਯਾਹ ਪੇ ਸਾਰਾ ਕੁਝ ਡੀਵੀਆਰ ਸਾਰਾ ਐਲਸੀਡੀ ਸਾਰਾ ਕੁਝ ਬੂਰੀ ਚ ਪਾ ਕੇ ਸਾਰਾ ਕੁਝ ਲੈ ਕੇ ਉਠਵੇ ਫਿਰ ਮੈਂ ਬੰਦੋ ਕੋਈ ਜ਼ਖਮੀ ਕੀਆ ਕੋਈ ਛੋਟੇ ਲਗੀ ਹਾਂ ਤਾਂ ਆਤ ਮੈਂ ਸਾਟਾ ਮਾਰਤੇ ਹਾਂ ਸਾਰੇ ਬੰਦੇ ਨੂੰ ਕੁੱਟਿਆ ਕੀ ਨਾਮ ਹੈ ਤੁਹਾਡਾ ਮਿਰਨ ਨੇ ਕਾਸ਼ੀ ਅਜੀਤ ਇੱਕ ਘਟਨਾ ਆਈ ਹੈ ਪੰਪ ਤੇ ਕੀ ਘਟਨਾ ਆਈ ਹੈ ਜੀ ਕੀ ਕਿਸ ਤਰ੍ਹਾਂ ਨਾਲ ਘਟਨਾ ਵਾਪਰੀ ਇਹ ਨਹੀਂ ਚਾਰੀਆਵੀ ਆਈ ਜੀ ਇਧਰੋਂ ਮੰਗ ਤੇ ਸਾਈਡ ਤੋਂ ਮੋਟਰਸਾਈਕਲ ਤੇ ਸੀ ਦੋ ਮੋਟਰਸਾਈਕਲ ਸੀ ਤੇ ਆ ਕੇ ਇਧਰੋਂ ਸ਼ਟਰ ਚੈੱਕ ਹੋ ਲਈ ਜਦ ਬਣੀ ਉਧਰ ਪਿਆ ਸੀ ਇੱਕ ਸੁੱਤਾ ਤੇ ਇਧਰਲੀ ਸੜਕ ਦੇ ਦਾਕਟਰ ਦੇ ਅੰਦਰ ਸ਼ਟਰ ਚੈੱਕ ਆ ਜਦੋਂ ਉਹਨਾਂ ਨੇ ਤੇ ਔਨ ਸਾਰੀ ਰਾੜਾ ਨਾਲ ਖੀਸੇ ਭੰਨ ਲਾ ਗਏ ਤੇ ਪੈਹੀ ਝੂ ਲਾ ਗਏ ਕਹਿੰਦੇ ਜੇ ਜਿਹੜਾ ਕੁਛ ਹੈਗਾ ਜੀ ਜੀ ਤੇ ਨਹੀਂ ਸੋਡੇ ਫੱਟਾ ਮਾਰਾਂਗੇ ਤੇ ਕਿੰਨਾ ਕੈਸ਼ ਲੱਗੇ ਕੀ ਨੁਕਸਾਨ ਕਰਕੇ ਗਏ कि बाकी कैनरी ते मेरे ਤੋਂ ਨਹੀਂ ਗਈ ਸੀਗੀ ਤਿੰਨ ਤਕਰੀਕ ਤੱਕ ਵਰ ਪੀਐਮ ਦੇ ਕੋਈ ਸੀਗੀ ਉਹ ਲੇ ਗਈ ਸੀ। ਤੇ ਬਾਕੀ ਤੁਸੀਂ ਸਭ ਤੋਂ ਪਹਿਲਾਂ ਕਿਹਨੂੰ ਸੂਚਿਤ ਕੀਤਾ ਜੀ? ਅਸੀਂ ਇਸ ਪੰਪ ਦੇ ਜਿਹੜਾ ਓਨਰ ਹੈ ਉਹਨੂੰ ਕੋਈ ਪੰਪ ਦੇ ਤਾਂ। پولیس ਕਿਨੇ ਵੇਰ ਚ ਆ ਗਈ ਇੱਥੇ? ਪੁਲਿਸ ਤਾਂ ਹੀ ਥੋੜੇ ਟਾਈਮ ਬਾਅਦ ਹੀ ਆ ਗਈ ਸੀ। ਪਿੰਕ ਬਹਾਰਾਂ ਤੇ ਬੰਦੇ ਪਛਾਣ ਚ ਆਈ? ਨਹੀਂ ਮੂੰਹ ਸਿਰ ਬੰਨੀ ਕਰਾ। ਕੀ ਨਾਮ ਹੈ ਤੁਹਾਡਾ? ਫਰਮਦੀਪ ਚਾਹ ਜੀ। ਪਰਨਜੀ ਇਹ ਪੰਪ ਤੁਹਾਡਾ ਜੀ ਹਾਂਜੀ ਕੀ ਨਾਮ ਹੈ ਪੰਪ ਦਾ ਕਿੱਥੇ ਹੈਗਾ ਜੀ ਪੰਪ ਇਕਬਿੰਦਰਾ ਪੈਟਰੋ ਪਿੰਡ ਮਾਨੂ ਜੇ ਮੇਨ ਰੋਡ ਤੇ ਜੀਟੀ ਰੋਡ ਤੇ 50 ਸਾਂਗ ਬੱਗਾ ਪਰਨਾ ਤੇ ਘਟਨਾ ਹੋਈ ਹੈ ਤੇ ਕੀ ਘਟਨਾ ਆਈ ਹੈ ਸਾਰੀ ਇਹ ਇਹ ਸਾਢੇ 4 ਮੈਨੂੰ ਇਸ ਤੋਂ ਮੁਲਾਜ਼ਮਾ ਦਾ ਫੋਨ ਗਿਆ ਵੀ ਬੰਦੇ ਆ ਗਏ ਆ ਮੋਟਰਸ ਨਾਲ ਕੁਝ ਕੋਲ ਤੋਂ ਕੋਲ ਕਰ ਰਹੇ ਆ ਤੇ ਮੈਂ ਉਸੇ ਵਕਤ ਨਾਲ ਬਰਾਦਰ ਨੂੰ ਉਠਾਇਆ ਤੇ ਘਰੋਂ ਗੱਡੀ ਲੈ ਕੇ ਆਏ ਆ ਇੱਥੇ ਆ ਕੇ ਦੇਖਿਆ ਜੀ ਤੇ ਉਦੋਂ ਤਾਂ ਉੱਠ ਗਏ ਸੀਗੇ ਮੁਲਾਜ਼ਮ ਸੀਗੇ ਇਹਨਾਂ ਨੂੰ ਪੁੱਛੇਗਾ ਤੁਸੀਂ ਆਉਣਾ ਨਹੀਂ ਬੁਇਤੇ ਚਾਰ ਜਾਨੇ ਆਏ ਆ ਮੁਕਿਆਂ ਤੋਂ ਆਏ ਭਾਨ ਤੋੜ ਕਰਕੇ ਤੇ ਜਿੱਦੇ ਵਿੱਚ ਆਏ ਸੀ ਲੋਟ ਲੁੱਟ ਕੇ ਲੈ ਗਏ ਕੀ ਭਾਨ ਤੋੜ ਕਰਕੇ ਗਏ ਜੀ ਉਹ ਇੱਥੇ ਨਾਲ ਸਾਡਾ ਕਹਿਣ ਲੱਗੇ ਸੀਚੇ ਤੋੜ ਕੇ ਅੰਦਰ ਵੜੇ ਦਫ਼ਤਰ ਦੇ ਜੀ ਦਫ਼ਤਰ ਦੇ ਦਰਾਜ ਦਰੂਜੋਂ ਭੰਨ ਗਏ ਆ ਜੀ ਕਿਤਾ ਹੁਣ ਹੋਰ ਮਟੀਰੀਅਲ ਪਿਆ ਸੀਗਾ ਕਿੰਨਾ ਕੁ ਨੁਕਸਾਨ ਕਰ ਗਏ ਜੀ ਮਤਲਬ ਕੀ ਕੈਸ਼ ਕੁਝ ਲੈ ਕੇ ਗਏ ਕੀ ਲੈ ਗਏ ਕੈਸ਼ ਤਾਂ 10000 ਦੇ 92100 ਰੁਪਇਆ ਲੈ ਗਏ ਹੁਣ ਕੰਪਲੀਟ ਹੋ ਗਈ ਆ ਤੇ ਇੱਕ ਫੇਲਜਮੈਂਟ ਦਾ ਮੋਬਾਈਲ ਸੀਗਾ ਉਹ ਲੈ ਗਏ ਨਾਲ ਜੀ ਕਿ ਨਾਤੇ ਕਪੜੇ ਕੋਟ ਵਗੈਰਾ ਪਏ ਸੀਗੇ ਉਹ ਲੈ ਕੇ ਪੁਲਿਸ ਨੂੰ ਸੂਚਿਤ ਕੀਤਾ ਗਈ ਤੁਹਾਡੇ ਵੱਲੋਂ ਹਾਂਜੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਜੀ ਪੁਲਿਸ ਨੇ ਐਸਐਚਓ ਸਾਹਿਬ ਨੇ ਅਸੈਂਗੜਾ ਆਈਸੀ ਦੇ ਮੁਖੀ ਦੇ ਨਾਲ ਮੁਲਾਕਾਤ ਕੀਤੀ ਸੀਗੇ ਉਹਨਾਂ ਨੇ ਆ ਕੇ ਸਾਰਾ ਚੈੱਕ ਕੀਤਾ ਸੀ ਸੀਸੀਟੀਵੀ ਵਗੈਰਾ ਦੇਖਿਆ ਕੋਟ ਕੈਮਰੇ ਦੀ ਭੰਨਤੋੜ ਕਰਕੇ ਸੀਗੇ ਤੇ ਉਹਨਾਂ ਨੇ ਅਗਲ ਕਿਹਨਾਂ ਦਾ ਉਹਨਾਂ ਨੂੰ ਗਿਆਨ ਰਖਾ ਤੇ ਆ ਤੇ ਉਹ ਅੱਜ ਕਾਰਵਾਈ ਕਰ ਰਹੇ ਆ ਤੇ ਬੰਦੇ ਪਛਾਣ ਚ ਆਏ ਜੀ ਤੁਸੀਂ ਪਿੱਛਾ ਕੀਤਾ ਕਿਉਂਕਿ ਨਹੀਂ ਬੰਦਾ ਪਛਾਣ ਚ ਨਹੀਂ ਆਇਆ ਉਹ ਤੋਂ ਬਾਅਦ ਉਹ ਇਧਰ ਮਾਨੋਕਾਰ ਦੀ ਸਾਈਡ ਤੋਂ ਵਾਪਸ ਆਇਆ ਇਹ ਲਾਜ਼ਮ ਅਸੀਂ ਬਾਹਰ ਖੜੇ ਸੀ ਕਿ ਪੰਪ ਦੇ ਇਹਨਾਂ ਦੇ ਸਿਆਣ ਚ ਆਏ ਆ ਮੋਟਰਸਾਈਕਲ ਦੋ ਮੋਟਰਾਂ ਉੱਗਾ ਜਾਂਦੇ ਸੀ ਅਸੀਂ ਉਹਨਾਂ ਦੇ ਪਿੱਛੇ ਤੁਰੰਤ ਗੱਡੀ ਲਾਈ ਤੇ ਕਾਲੇ ਕਿਆ ਵਾਲੇ ਕੋਲੇ ਜਾ ਕੇ ਇੱਕ ਮੋਟਰਸਾਈਕਲ ਨੂੰ ਅਸੀਂ ਰੋਕ ਕਵਰ ਕਰ ਲਿਆ ਸੀਗਾ ਤੇ ਉਹ ਬੰਦੇ ਭੱਜ ਗਏ ਮੋਟਰਸਾਈਕਲ ਦੋ ਜਾਣੇ ਸੀਗੇ ਉੱਥੇ ਉਹਨਾਂ ਦੇ ਹਥਿਆਰ ਵગેਰਾ ਰਾਡਾ ਰੂੜਾ ਸੀ ਜਿਹੜੀਆਂ ਉੱਤੇ ਜਿਸ ਤਰ੍ਹਾਂ ਇਹਨਾਂ ਲੁੱਟਾਂ ਵਾਰਦਾਤਾਂ ਵਧੀਆਂ ਜਾ ਰਹੀਆਂ ਤੇ ਤੈਸ਼ ਦਾ ਮੋਲ ਬਾਨਾ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਆਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਤਾਂ ਮੰਗ ਹੈ ਜੀ ਜਿਹੜੇ ਸਟਾਰਟੀ ਅਨਸਰ ਆ ਉਹਨਾਂ ਨੂੰ ਨਸ ਪਾਈ ਜਾਵੇ ਤੇ ਤਾਂ ਹੁਣ ਇੱਥੇ ਹੋਰ ਵੀ ਮੁਲਾਜ਼ਮ ਹੁੰਦੇ ਆ ਸਾਰੇ ਪੰਪ ਤੇ ਹੁੰਦੇ ਰਾਤ ਦੀ ਗੋਡੀ ਵੀ ਕਰਦੇ ਆ ਤੇ ਇਹ ਤਾਂ ਫਿਰ ਬਹੁਤ ਮੁਸ਼ਕਲ ਹੈ ਜੀ ਇਹਨਾਂ ਨੂੰ ਫੜ ਕੇ ਸਾਥੋ-ਸਾਥ ਕਾਰਵਾਈ ਹੋਵੇ ਇਹਨਾਂ ਨੂੰ ਤੁਹਾਨੂੰ ਇਨਸਾਫ ਮਿਲੇ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸਰਜੋਤ ਸਿੰਘ ਹੈ ਅੱਜ ਇੱਕ ਘਟਨਾ ਹੋਈ ਹੈ ਰਾਤੀ ਕਿਹੜਾ ਪट्रोल ਪੰਪ ਹੈ ਕਿੱਥੇ ਹੈਗਾ ਤੇ ਕੀ ਘਟਨਾ ਹੋਈ ਹੈ ਸਾਰੀ ਰਾਤ ਦਵਿੰਦਰਾ ਪट्रोल ਪੰਪ ਹੈ ਜੀ ਮਾਨੂ ਕੀ ਗੱਲ ਹੇਲ ਰੋਡ ਤੇ ਹੈ ਜੀ ਤੇ 4:30 ਵਜੇ ਦਾ ਟਾਈਮ ਸੀ ਜੀ ਚਾਰ ਦੋ ਮੋਟਰਸਾਈਕਲਾਂ ਤੇ ਚਾਰ ਜਾਨੇ ਆਏ ਸੀਗੇ ਤੇ ਜਿਹੜਾ ਸਾਡੇ ਕੋਲ ਕੈਸ਼ ਸੀਗਾ ਜੀ ਉਹ ਲੈ ਕੇ ਹੋ ਕੇ ਸਾਰੀ ਤੋੜ ਪੰਪ ਨਗਾ ਕਰ ਗਏ ਉਹਨਾਂ ਨੇ ਤੁਹਾਡੇ ਕੋਈ ਛਟਾਵੇਟਾਂ ਨਹੀਂ ਮਾਰੀਆਂ ਜੀ ਨਹੀਂ ਛਟਾਵੇਟ ਨਹੀਂ ਮਾਰੀਆਂ ਕੀ ਕਿਹਾ ਤੁਹਾਨੂੰ ਆ ਕੇ ਉਹਨਾਂ ਨੇ ਜੀ ਤੁਹਾਨੂੰ ਉਹਨਾਂ ਨੇ ਐਂ ਕਿਹਾ ਜੀ ਵੀ ਜਿਹੜਾ ਕੁਝ ਹੈਗਾ ਦੇ ਦੋ ਜੀ ਤੁਹਾਨੂੰ ਬਹੁਤ ਨਹੀਂ ਕਹਿੰਦੇ ਕੀ ਹਥਿਆਰ ਸੀ ਉਹਨਾਂ ਕੋਲੇ ਜੀ ਉਹਨਾਂ ਕੋਲੇ ਰਾਡਾਂ ਸੀਗੀਆਂ ਜੀ ਤੇ ਸੱਬਲਾ ਸੀ ਇੱਕ ਦੋ ਇੱਕ ਸ਼ਾਇਦ ਪਿਸਤੌਲ ਵੀ ਸੀਗਾ ਜੀ ਉਹ ਤਾਂ ਸਾਨੂੰ ਨਹੀਂ ਤੇ ਸੀਸੀਟੀਵੀ ਦੇ ਵਿੱਚ ਆਏ ਉਹ ਹਾਂਜੀ ਹਾਂਜੀ ਤੇ ਕੋਈ ਸੀਸੀਰੀ ਵਗੈਰਾ ਨਾਲ ਲੱਗੇ ਕਿ ਨਹੀਂ ਲੱਗੀ ਕੁਝ ਨਹੀਂ ਲੱਗੇ ਨਹੀਂ ਗਈ ਜੀ ਭੰਨ ਕੇ ਇੱਕ ਕੈਮਰਾ ਭੰਨ ਕੇ ਤੇ ਸ਼ਕਲਾ ਪਛਾਣ ਚ ਆਈਆਂ ਉਹਨਾਂ ਵੀ ਨਹੀਂ ਮੂੰਹ ਬੰਨੇ ਹੋਏ ਜੀ ਕਵਰ ਕੀਤੇ ਹੋਏ ਸੀ